ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰੂਦੇਵ। ਅੱਜ ਅਸੀਂ ਬਹੁਤ ਹੀ ਖੁਸ਼ ਹਾਂ, ਸਾਡਾ ਸਮਾਜ ਬੜਾ ਖੁਸ਼ ਹੈ ਕਿਉਂਕਿ ਅੱਜ ਮੋਦੀ ਸਾਹਿਬ ਆਏ ਸੀ ਹੁਸ਼ਿਆਰਪੁਰ। ਸਾਡੇ ਮੈਡਮ Anita Som Parkash ਜੀ ਇਲੈਕਸ਼ਨ ਲੜ ਰਹੇ ਆ ਜੀ ਹੁਸ਼ਿਆਰਪੁਰ ਹਲਕੇ ਤੋਂ, ਤੇ ਉਹਨਾਂ ਦੇ ਹੱਕ ਦੇ ਵਿੱਚ ਮੋਦੀ ਸਾਹਿਬ ਆਏ ਸੀ ਤਾਂ ਸਾਨੂੰ ਬੜੀ ਖੁਸ਼ੀ ਹੋਈ ਹੈ। ਸਾਡੇ ਸਮਾਜ ਨੂੰ, ਰਵਿਦਾਸੀਆ ਸਮਾਜ ਨੂੰ ਉਹਨਾਂ ਨੇ ਬੜਾ ਹੀ ਅੱਛੇ ਐਲਾਨ ਕੀਤੇ ਉੱਥੇ ਸਾਡੇ ਬਾਰੇ। ਇੱਕ ਤਾਂ ਜਿਹੜਾ ਆਦਮਪੁਰ ਦਾ ਏਅਰਪੋਰਟ ਸੀ, ਸਾਡੀ ਕਾਫੀ ਟਾਈਮ ਤੋਂ ਮੰਗ ਸੀਗੀ, ਤੇ ਉਹਨਾਂ ਨੇ ਅੱਜ ਐਲਾਨ ਕਰ ਦਿੱਤਾ ਕਿ ਉਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਊਗਾ। ਤੇ ਇੱਕ ਸਾਡਾ ਗੁਰੂ ਘਰ ਢਾਇਆ ਸੀ, ਕਾਫੀ ਦੇਰ ਤੋਂ ਅਸੀਂ ਉਹਦੇ ਲਈ ਸੰਘਰਸ਼ ਕਰ ਰਹੇ ਸੀਗੇ। ਤੁਗਲਕਾਬਾਦ ਜਿਹੜਾ ਗੁਰਦੁਆਰਾ ਸੀਗਾ ਸਾਡਾ, ਉਹ ਢਾਹ ਦਿੱਤਾ ਗਿਆ ਸੀ। ਪਤਾ ਨਹੀਂ ਕਿਹਨੇ ਢਾਇਆ, ਕੀ ਕੀਤਾ, ਸਾਨੂੰ ਨਹੀਂ ਪਤਾ। ਅੱਜ ਮੋਦੀ ਸਾਹਿਬ ਨੇ ਉਹ ਗੁਰਦੁਆਰਾ ਦੁਬਾਰਾ ਬਣਾਉਣ ਦਾ ਵੀ ਐਲਾਨ ਕੀਤਾ। ਇਸ ਲਈ ਸਾਨੂੰ ਅੱਜ ਬਹੁਤ ਖੁਸ਼ੀ ਹੈ, ਸਾਡਾ ਸਮਾਜ ਬਹੁਤ ਖੁਸ਼ ਆ। ਇਸ ਹੀ ਸੰਬੰਧ ਦੇ ਵਿੱਚ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਸਾਹਿਬ ਕੋਲ ਆਏ ਆ, ਮੰਤਰੀ ਸਾਹਿਬ ਸੋਮ ਪ੍ਰਕਾਸ਼ ਜੀ ਕੋਲ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਤੱਕ ਲਿਆਂਦਾ। ਸਾਡੇ ਏਰੀਏ ਦੇ ਵਿੱਚ ਉਹਨਾਂ ਨੇ ਇੰਨਾ ਕੁ ਫਗਵਾੜੇ ਦਾ, ਹੁਸ਼ਿਆਰਪੁਰ ਦਾ ਇੰਨਾ ਕੁ ਉਹਨਾਂ ਨੇ ਵਿਕਾਸ ਕੀਤਾ, ਕਿਉਂਕਿ ਉਹ ਵੀ ਸਾਡੇ ਸਮਾਜ ਚੋਂ ਨੇ ਤੇ ਉਹ ਹਰ ਵੇਲੇ ਸਾਡੇ ਸਮਾਜ ਦਾ ਧਿਆਨ ਰੱਖਦੇ ਆ। ਮੈਡਮ ਜੀ ਧਿਆਨ ਰੱਖਦੇ, Anita Som Parkash ਜੀ ਔਰ ਮੰਤਰੀ ਸਾਹਿਬ ਸੋਮ ਪ੍ਰਕਾਸ਼ ਜੀ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਲਈ ਅੱਜ ਜੋ ਐਲਾਨ ਕੀਤੇ, ਸਾਡੇ ਗੁਰੂ ਸਾਹਿਬ ਲਈ ਜੋ ਐਲਾਨ ਕੀਤੇ, ਅਸੀਂ ਬੜੇ ਖੁਸ਼ ਹਾਂ। ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਫਿਰ ਇੱਕ ਵਾਰ ਮੋਦੀ ਸਰਕਾਰ।